ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰੀ ਸਾਧ ਸੰਗਤ ਜੀਓ, ਜਿਵੇਂ ਕਿ ਆਪ ਜੀਆਂ ਨੂੰ ਪਤਾ ਹੈ, ਅੱਜ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਪ੍ਰਕਾਸ਼ ਪੁਰਬ ਆ। ਸਾਰਿਆਂ ਨੂੰ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀਆਂ ਬੇਅੰਤ ਬੇਅੰਤ ਵਧਾਈਆਂ ਹੋਣ ਜੀ। ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਚੂਨਾ ਮੰਡੀ ਲਾਹੌਰ ਵਿਖੇ ਹੋਇਆ, ਪਿਤਾ ਹਰਦਾਸ ਦੇ ਗ੍ਰਹਿ ਵਿਖੇ, ਮਾਤਾ ਦਇਆ ਕੌਰ ਜੀ ਦੀ ਕੁੱਖ ਤੋਂ। ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਨਾਂ ਪਹਿਲਾਂ ਜੇਠਾ ਰੱਖਿਆ ਗਿਆ ਸੀ। ਭਾਈ ਜੇਠਾ ਜਦੋਂ 5 ਵਰ੍ਹਿਆਂ ਦਾ ਹੋਇਆ ਤੇ ਪਿਤਾ ਚੜ੍ਹਾਈ ਕਰ ਗਿਆ। 7 ਵਰ੍ਹਿਆਂ ਦਾ ਹੋਇਆ ਤੇ ਮਾਂ ਵੀ ਚੜ੍ਹਾਈ ਕਰ ਗਈ। ਜਿਹਦੇ ਮਾਂ ਪਿਓ ਹੀ ਨਾ ਹੋਣ, ਫਿਰ ਮਾਪਿਆਂ ਦੇ ਬਗੈਰ ਤਾਂ ਜ਼ਿੰਦਗੀ ਕੋਈ ਬਾਹਲੀ ਸੁਖਾਲੀ ਰਹਿੰਦੀ ਨਹੀਂ। ਭਾਈ ਜੇਠਾ ਜੀ ਤੋਂ ਫਿਰ ਲੋਕ ਘਿਰਣਾ ਕਰਨ ਲੱਗ ਗਏ। ਸਾਰਿਆਂ ਲੋਕਾਂ ਨੇ ਉਹਨਾਂ ਦਾ ਸਾਥ ਛੱਡਤਾ ਤੇ ਬਾਸਰਕੇ ਵਿਖੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਨਕੇ ਸਨ ਤੇ ਬਾਸਰਕੇ ਵਿੱਚ ਹੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਆਗਮਨ ਹੋਇਆ ਸੀ ਅਤੇ ਇਸੇ ਨਗਰ ਦੇ ਵਿੱਚ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪੁੱਤਰੀ ਵਿਆਹੀ ਸੀ, ਜਿਹਦੀ ਰਸਨਾ ਤੋਂ ਬਾਣੀ ਸੁਣ ਕੇ ਗੁਰੂ ਅਮਰਦਾਸ ਜੀ ਗੁਰੂ ਅੰਗਦ ਦੇਵ ਜੀ ਦੇ ਚਰਨਾਂ ਵਿੱਚ ਗਏ ਸਨ ਅਤੇ ਇਸੇ ਨਗਰ ਵਿੱਚ ਹੀ ਭਾਈ ਗੁਰਦਾਸ ਜੀ ਦਾ ਜਨਮ ਹੋਇਆ ਸੀ। ਅੱਗੇ ਜਾ ਕੇ ਇਹ ਇਤਿਹਾਸਕ ਨਗਰ ਵਾ। ਇਸੇ ਨਗਰ ਦੇ ਵਿੱਚ ਭਾਈ ਜੇਠੇ ਦੀ ਨਾਨੀ ਰਹਿੰਦੀ ਸੀ। ਭਾਈ ਜੇਠੇ ਦੀ ਨਾਨੀ ਨੂੰ ਪਤਾ ਲੱਗਾ ਵੀ ਪਹਿਲਾ ਜਵਾਈ ਤੁਰ ਗਿਆ, ਹੁਣ ਤੇ ਧੀ ਵੀ ਨਹੀਂ ਰਹੀ। ਉਹਨਾਂ ਨੇ ਫੈਸਲਾ ਕੀਤਾ ਵੀ ਉਹ ਆਪਣੇ ਦੋਹਤੇ ਨੂੰ ਹੁਣ ਖੁਦ ਹੀ ਪਾਲਣਗੇ। ਗੁਜ਼ਾਰਾ ਵੈਸੇ ਨਾਨੀ ਦਾ ਵੀ ਔਖਾ ਸੌਖਾ ਹੀ ਚੱਲਣ ਡਿਆ ਸੀ। ਉਸ ਭਾਈ ਜੇਠੇ ਨਾਲ ਜਿਹੜਾ ਨਿੱਕਾ ਜਿਹਾ ਨਿਆਣਾ ਸੀ, ਉਹਦੇ ਨਾਲ ਖੇਡਣ ਵਾਲਾ ਵੀ ਕੋਈ ਨਹੀਂ ਸੀ। ਆਪਣੇ ਜਵਾਈ ਦੇ ਘਰ ਤੇ ਜਿੰਦਰਾ ਮਾਰਿਆ, ਉਸ ਜਿੰਦਰੇ ਦੀ ਚਾਬੀ ਲੈਣ ਵਾਲਾ ਵੀ ਕੋਈ ਨਹੀਂ ਸੀ। ਇੰਨੀ ਨਫ਼ਰਤ ਉਹ ਸਾਰੇ ਲੋਕ ਕਰਦੇ ਸਨ ਉਹ ਛੋਟੇ ਜਿਹੇ ਬੱਚੇ ਜੇਠਾ ਨਾਲ, ਜਿਹਨੇ ਕਿਸੇ ਦਾ ਕੁਛ ਨਹੀਂ ਵਿਗਾੜਿਆ ਸੀ। ਘੁੰਗਣੀਆਂ ਉਬਾਲ ਕੇ ਨਾਨੀ ਮਾਂ ਜੇਠੇ ਨੂੰ ਦਿੰਦੀ ਸੀ ਤੇ ਜੇਠਾ ਵੇਚ ਕੇ ਆਉਂਦਾ ਸੀ ਘੁੰਗਣੀਆਂ, ਜਿਹਦੇ ਨਾਲ ਘਰ ਦਾ ਗੁਜ਼ਾਰਾ ਚੱਲਦਾ ਸੀ। ਇੱਕ ਦਿਨ ਗੁਰੂ ਅਮਰਦਾਸ ਜੀ ਨੇ ਭਾਈ ਜੇਠਾ ਨੂੰ ਘੁੰਗਣੀਆਂ ਵੇਚਦਿਆਂ ਹੋਇਆਂ ਵੇਖ ਲਿਆ ਤੇ ਉਹਨਾਂ ਦੀ ਨਾਨੀ ਜੀ ਨੂੰ ਕਿਹਾ ਵੀ ਜੇ ਇਹਨਾਂ ਨੇ ਘੁੰਗਣੀਆਂ ਵੇਚ ਕੇ ਘਰ ਦਾ ਗੁਜ਼ਾਰਾ ਕਰਨਾ ਵਾ, ਤਾਂ ਅਸੀਂ ਇੱਕ ਨਵਾਂ ਨਗਰ ਵਸਾਇਆ ਵਾ ਗੋਇੰਦਵਾਲ ਸਾਹਿਬ, ਤੁਸੀਂ ਉੱਥੇ ਆ ਕੇ ਵਸ ਜਾਓ। ਤਾਂ ਇੱਥੇ ਫਿਰ ਘੁੰਗਣੀਆਂ ਵੇਚਣੀਆਂ ਸ਼ੁਰੂ ਕੀਤੀਆਂ। ਜਿੰਨੀਆਂ ਵਿਕ ਜਾਣੀਆਂ ਓਨੀਆਂ ਠੀਕ, ਬਾਕੀ ਉਸ ਤਰ੍ਹਾਂ ਹੀ ਵਰਤਾ ਦੇਣੀਆਂ ਸੰਗਤ 'ਚ। ਇੱਦਾਂ ਦਾ ਦੁਨੀਆ 'ਤੇ ਕੋਈ ਵਪਾਰੀ ਨਹੀਂ ਹੋਇਆ ਵੀ ਜਿਹੜਾ ਕੋਈ ਆਪਣਾ ਬਚਦਾ ਸਮਾਨ ਮੁਫ਼ਤ 'ਚ ਵਰਤਾ ਦੇਵੇ ਲੋਕਾਂ ਦੇ ਵਿੱਚ। ਇੱਕ ਦਿਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਮਹਿਲ ਮਾਤਾ ਮਨਸਾ ਦੇਵੀ ਜੀ ਨੂੰ ਪੁੱਛਣ ਲੱਗੇ, ਮਨਸਾ ਦੇਵੀ, ਆਪਣੀ ਧੀ ਜਵਾਨ ਹੋਈ ਵਾ ਤੇ ਤੂੰ ਇਹ ਦੱਸ ਵੀ ਤੈਨੂੰ ਜਵਾਈ ਕਿਹੋ ਜਿਹਾ ਚਾਹੀਦਾ? ਉਸ ਵੇਲੇ ਸੋਢੀ ਸੁਲਤਾਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੇਠੇ ਦੇ ਰੂਪ ਦੇ ਵਿੱਚ ਘੁੰਗਣੀਆਂ ਵੇਚਦੇ ਸਨ। ਮਨਸਾ ਦੇਵੀ ਨੇ ਆਖਿਆ ਵੀ ਉਹ ਜਿਹੜਾ ਬੱਚਾ ਘੁੰਗਣੀਆਂ ਵੇਚਣ ਡਿਆ ਨਾ, ਮੈਨੂੰ ਇਹੋ ਜਿਹਾ ਸੋਹਣਾ ਜਵਾਈ ਚਾਹੀਦਾ। ਮਹਾਰਾਜ ਕਹਿੰਦੇ, ਇਹਦੇ ਵਰਗਾ ਤਾਂ ਇਹੀ ਵਾ, ਇਹਦੇ ਵਰਗਾ ਤੇ ਹੋਰ ਕੋਈ ਨਹੀਂ ਹੈਗਾ। ਗੁਰੂ ਅਮਰਦਾਸ ਜੀ ਨੇ ਪੁੱਛਿਆ, ਮਨਸਾ ਦੇਵੀ, ਇਹਦੇ 'ਚ ਕਮੀ ਕੀ ਵਾ? ਉਹਨੇ ਆਖਿਆ ਵੀ ਮਹਾਰਾਜ, ਇਹ ਗਰੀਬ ਵਾ। ਮਹਾਰਾਜ ਆਂਹਦੇ ਵੀ ਤੂੰ ਜੇ ਕੋਹੇ ਨੂਰ ਦਾ ਹੀਰਾ ਲੱਭਣ ਜਾਏਂਗੀ ਨਾ, ਤੈਨੂੰ ਕੋਹੇ ਨੂਰ ਦਾ ਹੀਰਾ ਤੇ ਲੱਭ ਜੂਗਾ, ਪਰ ਤੈਨੂੰ ਜੇਠੇ ਵਰਗਾ ਜਵਾਈ ਨਹੀਂ ਜੇ ਕਿਤੇ ਲੱਭਣਾ।
ਮਨਸਾ ਦੇਵੀ ਨੇ ਕਿਹਾ ਵੀ ਇਹ ਤਾਂ ਮੁੱਠ ਘੁੰਗਣੀਆਂ ਦੀ ਵੇਚ ਕੇ ਆਪਣਾ ਘਰ ਚਲਾਉਣ ਡਿਆ ਵਾ, ਜੇ ਇਹਦੇ ਲੜ ਮੈਂ ਆਪਣੀ ਧੀ ਲਾ ਤੀ, ਫਿਰ ਮੇਰੀ ਧੀ ਨੇ ਤਾਂ ਭੁੱਖੇ ਮਰ ਜਾਣਾ। ਗੁਰੂ ਅਮਰਦਾਸ ਮਹਾਰਾਜ ਨੇ ਆਖਿਆ, ਮਨਸਾ ਦੇਵੀ, ਇਹ ਫਿਕਰ ਨਾ ਕਰੀਂ, ਇਹ ਘੁੰਗਣੀਆਂ ਦਾ ਛਾਬਾ ਇੱਕ ਦਿਨ ਸੋਨੇ ਦਾ ਛੱਤਰ ਬਣ ਜੇਗਾ। ਤੇ ਜਿਹੜੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਬਾਰੇ ਇਹ ਕਿਹਾ ਸੀ ਵੀ ਜੇ ਮੈਂ ਇਹਦੇ ਲੜ ਆਪਣੀ ਧੀ ਲਾ ਤੀ ਤੇ ਉਹ ਭੁੱਖੀ ਮਰ ਜੂਗੀ, ਓਸੇ ਗੁਰੂ ਰਾਮਦਾਸ ਦੇ ਘਰ ਤੋਂ ਹਰ ਦਿਨ ਲੱਖਾਂ ਲੋਕੀ ਮੁਫ਼ਤ ਦੇ ਵਿੱਚ ਲੰਗਰ ਛਕਦੇ ਨੇ। ਉੱਥੋਂ ਕੋਈ ਨਹੀਂ ਜੇ ਭੁੱਖਾ ਮੁੜਦਾ। ਤੇ ਅੰਮ੍ਰਿਤਸਰ ਸਾਹਿਬ ਦੀ ਸਾਰੀ ਨਗਰੀ ਜਿਹੜੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਵਸਾਈ, ਉੱਥੇ ਕੋਈ ਭੁੱਖਾ ਨਹੀਂ ਸੌਂਦਾ। ਦੁਨੀਆ ਦੇ ਬਹੁਤ ਅਮੀਰ ਦੇਸ਼ ਹੋਣਗੇ, ਅਮਰੀਕਾ, ਕੈਨੇਡਾ, UK ਤੇ ਹੋਰ ਵੀ ਬਹੁਤ ਅਮੀਰ ਮੁਲਕ ਹੋਣਗੇ, ਪਰ ਉਹਨਾਂ ਮੁਲਕਾਂ ਦੇ ਵਿੱਚ ਬਹੁਤ ਲੋਕਾਂ ਨੂੰ ਕੁਛ ਖਾਣ ਨੂੰ ਨਹੀਂ ਮਿਲਦਾ ਹੋਣਾ, ਭੁੱਖੇ ਸੌਂਦੇ ਹੋਣੇ ਨੇ। ਪਰ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਪੂਰੀ ਦੁਨੀਆ ਦੇ ਵਿੱਚ ਪੰਜਾਬ ਇੱਕੋ ਇੱਕ ਥਾਂ ਵਾ ਜਿੱਥੇ ਕੋਈ ਭੁੱਖਾ ਨਹੀਂ ਸੌਂਦਾ, ਇੱਕ ਵੀ ਬੰਦਾ ਭੁੱਖਾ ਨਹੀਂ ਸੌਂਦਾ ਹੋਣਾ 3 ਕਰੋੜ ਦੀ ਆਬਾਦੀ ਚੋਂ। ਇਹ ਗੁਰੂ ਰਾਮਦਾਸ ਦੇ ਘਰ ਦੇ ਲੰਗਰ ਵਰਤਣ ਡਏ ਨੇ, ਉਹਨਾਂ ਦੀਆਂ ਮਿਹਰਾਂ ਵਰਤਣ ਡਈਆਂ ਨੇ। ਉਹ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨ ਅਟਲ ਹੋਏ। ਅੱਜ ਅਸੀਂ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਵਾਂ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ। ਉਹੀ ਗੁਰੂ ਰਾਮਦਾਸ ਦਾ ਘਰ ਵਾ ਜਿੱਥੇ ਲੱਖਾਂ ਸੰਗਤਾਂ ਮੱਥੇ ਟੇਕਦੀਆਂ ਨੇ, ਤੇ ਉਹੀ ਗੁਰੂ ਰਾਮਦਾਸ ਜਦੋਂ ਭਾਈ ਜੇਠੇ ਦੇ ਰੂਪ ਦੇ ਵਿੱਚ ਸੀ ਤਾਂ ਕੋਈ ਉਹਨਾਂ ਦੀ ਬਾਤ ਨਹੀਂ ਸੀ ਪੁੱਛਦਾ। ਅੱਜ ਉਹੀ ਗੁਰੂ ਰਾਮਦਾਸ ਨੂੰ ਲੱਖਾਂ ਲੋਕ ਸਜਦਾ ਕਰਦੇ ਨੇ। ਤਾਂ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੀ ਧੀ ਦਾ ਵਿਆਹ ਘੁੰਗਣੀਆਂ ਵੇਚਣ ਵਾਲੇ ਜੇਠਾ ਗੁਰੂ ਰਾਮਦਾਸ ਨਾਲ ਕਰ ਦਿੱਤਾ। ਅੱਜ ਅਸੀਂ ਲੋਕ ਜਦੋਂ ਆਪਣੀਆਂ ਧੀਆਂ ਵਿਆਹੁੰਦੇ ਵਾਂ ਤੇ ਅਸੀਂ ਦਾਜ ਦਿੰਦੇ ਵਾਂ, ਵੱਡੀ ਤੋਂ ਵੱਡੀ ਗੱਡੀ ਦਿੰਦੇ ਵਾਂ, ਸੋਨਾ ਦਿੰਦੇ ਵਾਂ, ਹੋਰ ਚੀਜ਼ਾਂ ਦਿੰਦੇ ਵਾਂ ਤਾਂ ਜੋ ਸਾਡੀ ਧੀ ਸੁਖੀ ਵਸੇ। ਪਰ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੁਨੀਆ ਤੋਂ ਵੱਖਰਾ ਦਾਜ ਦਿੱਤਾ ਸੀ ਆਪਣੀ ਧੀ ਨੂੰ। ਇੱਕ ਕਾਗਜ਼ ਦੇ ਉੱਤੇ ਤਿੰਨ ਭੱਬੇ ਲਿਖ ਕੇ ਦਿੱਤੇ। ਆਖਿਆ, ਧੀਏ, ਜੇ ਇਹਨਾਂ ਭੱਬਿਆਂ ਤੇ ਅਮਲ ਕਰੇਗੀ, ਫਿਰ ਤੇਰਾ ਜੀਵਨ ਸੁਖਾਲਾ ਰਵੇਗਾ, ਫਿਰ ਤੈਨੂੰ ਕਦੇ ਤੱਤੀ ਵਾ ਨਹੀਂ ਲੱਗਣੀ, ਤੇਰਾ ਜੀਵਨ ਸਦਾ ਹੀ ਚੜ੍ਹਦੀ ਕਲਾ ਦੇ ਵਿੱਚ ਰਵੇਗਾ। ਉਹਨਾਂ ਭੱਬਿਆਂ ਦਾ ਅਰਥ ਕੀ ਸੀ? ਧੀਏ, ਪਹਿਲਾ ਭੱਬਾ ਤੈਨੂੰ ਇਹ ਸਿੱਖਿਆ ਦਵੇਗਾ, ਜੇ ਤੇਰਾ ਪਤੀ, ਜੇ ਤੇਰਾ ਖਸਮ ਤੈਨੂੰ ਕੋਈ ਕੰਮ ਆਖੇ ਤਾਂ ਕਹਿਣਾ, ਭੱਬਾ ਭੱਲਾ ਜੀ। ਤੇ ਜੇ ਤੇਰੇ ਕੋਲੋਂ ਕੋਈ ਗਲਤੀ ਹੋ ਜੇ ਤੇ ਗਾੜੀਓਂ ਬਹਿਸ ਬਸਈਆ ਨਹੀਂ ਕਰਨਾ, ਆਖਣਾ, ਭੱਬਾ ਭੁੱਲੀ ਜੀ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ, ਧੀਏ, ਜ਼ਿੰਦਗੀ ਦੁੱਖਾਂ ਸੁੱਖਾਂ ਦਾ ਸੁਮੇਲ ਵਾ। ਜਿੱਥੇ ਅਸੀਂ ਸੁੱਖ ਵੇਖਦੇ ਵਾਂ, ਉੱਥੇ ਦੁੱਖ ਵੀ ਆ ਜਾਂਦੇ ਨੇ ਜ਼ਿੰਦਗੀ ਦੇ ਵਿੱਚ। ਧੀਏ, ਜੇ ਤੇਰੇ ਘਰ ਦੇ ਵਿੱਚ ਕੋਈ ਦੁੱਖ ਦੀ ਘੜੀ ਆ ਜੇ ਤੇ ਤੂੰ ਕਹਿਣਾ, ਭੱਬਾ ਭਾਣਾ ਜੀ। ਅੱਗੇ ਜਾ ਕੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨ ਉਸ ਬੀਬੀ ਭਾਨੀ ਨੇ ਕਮਾਏ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਅੰਤਰਜਾਮੀ ਸਨ, ਅਕਾਲ ਪੁਰਖ ਦੇ ਰੂਪ ਸਨ। ਉਹਨਾਂ ਨੇ ਅੰਤਰ ਧਿਆਨ ਹੋ ਕੇ ਵੇਖ ਲਿਆ ਵੀ ਜੇਠੇ ਦੀ ਉਮਰ ਬੜੀ ਥੋੜ੍ਹੀ ਰਹਿ ਗਈ ਵਾ।
ਤੇ ਉਹਨਾਂ ਆਖਿਆ ਵੀ ਭਾਨੀਏ, ਜੇ ਤੇਰਾ ਪਤੀ ਚੜ੍ਹਾਈ ਕਰ ਜੇ, ਫਿਰ ਤੂੰ ਕੀ ਕਰੇਂਗੀ? ਬੀਬੀ ਭਾਨੀ ਜੀ ਨੇ ਆਖਿਆ, ਫਿਰ ਮੈਂ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਰਹਿ ਕੇ ਆਪਣਾ ਜੀਵਨ ਬਤੀਤ ਕਰਾਂਗੀ। ਇਹ ਸੁਣ ਕੇ ਮਹਾਰਾਜ ਸੱਚੇ ਪਾਤਸ਼ਾਹ ਬਹੁਤ ਖੁਸ਼ ਹੋਏ ਤੇ ਉਹਨਾਂ ਨੇ ਆਪਣੀ ਰਹਿੰਦੀ ਉਮਰ ਉਸ ਜੇਠੇ ਰਾਮਦਾਸ ਨੂੰ ਦੇ ਦਿੱਤੀ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜਵਾਈ ਭਾਈ ਜੇਠਾ ਬਣ ਗਿਆ, ਪਰ ਇਹ ਨਹੀਂ ਵੀ ਮੈਂ ਜਵਾਈ ਬਣ ਗਿਆ ਤੇ ਹੁਣ ਮੈਂ ਪਲੰਘੇ ਤੇ ਚੜ੍ਹ ਕੇ ਬਹਿ ਜਾਣਾ। ਉਸੇ ਤਰ੍ਹਾਂ ਭਾਈ ਜੇਠਾ ਗੁਰੂ ਘਰ ਦੀ ਸੇਵਾ ਕਰਦਾ ਰਿਹਾ, ਭਾਂਡੇ ਮਾਂਜਦਾ ਰਿਹਾ, ਜੋੜੇ ਝਾੜਦਾ ਰਿਹਾ, ਟੋਕਰੀ ਢੋਂਦਾ ਰਿਹਾ। ਇੱਧਰ ਜਦੋਂ ਟੋਕਰੀ ਢੋਂਦਾ ਸੀ ਤੇ ਜੇਠੇ ਦੇ ਤਾਏ ਚਾਚੇ ਹਰਿਦੁਆਰ ਵੱਲ ਨੂੰ ਯਾਤਰਾ ਵਾਸਤੇ ਜਾਣ ਡਏ ਸਨ। ਉਹਨਾਂ ਨੇ ਜੇਠੇ ਨੂੰ ਟੋਕਰੀ ਢੋਂਦਿਆਂ ਵੇਖ ਲਿਆ। ਜਦੋਂ ਯਤੀਮ ਹੋਇਆ, ਉਦੋਂ ਤੇ ਕਿਸੇ ਨੇ ਪੁੱਛਿਆ ਨਹੀਂ। ਹੁਣ ਜਦੋਂ ਇਹਨਾਂ ਨੂੰ ਪਤਾ ਲੱਗਾ ਵੀ ਸਾਡਾ ਜੇਠਾ ਗੁਰੂ ਅਮਰਦਾਸ ਦਾ ਜਵਾਈ ਬਣ ਗਿਆ ਹੈ, ਉਹਨਾਂ ਸੋਚਿਆ ਵੀ ਸੇਵਾਦਾਰ ਉਹਦੀ ਸੇਵਾ 'ਚ ਲੱਗੇ ਹੋਣਗੇ ਤੇ ਉਹ ਟੌਰ ਨਾਲ ਪਲੰਘੇ ਤੇ ਚੜ੍ਹ ਕੇ ਬੈਠਾ ਹੋਊਗਾ। ਤਾਂ ਜਿਹੜੇ ਤਾਏ ਤੇ ਚਾਚੇ ਸਨ, ਇਹਨਾਂ ਨੇ ਸੋਚਿਆ ਨਾਲੇ ਤੇ ਜੇਠੇ ਦੇ ਕੋਲੇ ਰਾਤ ਕੱਟਾਂਗੇ ਤੇ ਉੱਥੇ ਚੰਗਾ ਚੋਖਾ ਛਕਾਂਗੇ। ਤਾਂ ਇਹ ਸਾਰੇ ਜਿਹੜੇ ਚਾਚੇ ਤਾਏ ਸਨ, ਰਿਸ਼ਤੇਦਾਰ ਸਨ, ਉਹ ਆ ਗਏ। ਉਹਨਾਂ ਜਦੋਂ ਜੇਠੇ ਨੂੰ ਲੰਗਰ ਵਰਤਾਉਂਦਿਆਂ ਵੇਖਿਆ, ਟੋਕਰੀ ਢੋਂਦਿਆਂ ਵੇਖਿਆ, ਉਹ ਜਿਹੜੇ ਤਾਏ ਤੇ ਚਾਚੇ ਸਨ, ਉਹਨਾਂ ਨੂੰ ਅੱਗ ਲੱਗ ਗਈ। ਉਹ ਆਂਹਦੇ ਵੀ ਕੀ ਹੋ ਗਿਆ? ਜੇ ਲਾਹੌਰੀਆ ਦਾ ਮੁੰਡਾ ਯਤੀਮ ਹੋ ਗਿਆ ਸੀ ਤੇ ਉੱਥੇ ਚਾਚਿਆਂ ਤਾਇਆਂ ਕੋਲੋਂ ਮੰਗ ਕੇ ਰੋਟੀਆਂ ਖਾ ਲੈਂਦਾ, ਇੱਥੇ ਸਹੁਰਿਆਂ ਦੇ ਘਰੇ ਕੰਮ ਕਰਕੇ ਘੱਟੋ ਘੱਟ ਸਾਡਾ ਨੱਕ ਤੇ ਨਾ ਵਢਾਉਂਦਾ। ਬੜਾ ਉੱਚਾ ਨੀਵਾਂ ਉਹਨਾਂ ਨੇ ਭਾਈ ਜੇਠੇ ਨੂੰ ਬੋਲਿਆ। ਨਾਲ ਖੜ੍ਹੇ ਇੱਕ ਸੇਵਾਦਾਰ ਨੇ ਸਭ ਕੁਝ ਸੁਣਿਆ ਤੇ ਉਹਨੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਕੋਲੇ ਜਾ ਕੇ ਕਿਹਾ ਵੀ ਮਹਾਰਾਜ, ਬਾਹਰ ਕੋਈ ਬੰਦੇ ਆਏ ਤੇ ਉਹ ਬਹੁਤ ਉੱਚਾ ਨੀਵਾਂ ਬੋਲਣ ਡਏ ਨੇ ਭਾਈ ਜੇਠੇ ਨੂੰ। ਜੇ ਕਿਸੇ ਵਪਾਰੀ ਨੇ ਆਪਣਾ ਸਮਾਨ ਵੇਚਣਾ ਹੋਵੇ ਜਾਂ ਕਿਸੇ ਨੇ ਕੋਈ ਮਤਲਬ ਕੱਢਣਾ ਹੋਵੇ ਤੇ ਉਹ ਮਿੱਠਾ ਹੀ ਬੋਲਦਾ, ਕਿਉਂਕਿ ਅੱਜ ਦੇ ਜ਼ਮਾਨੇ ਦੇ ਵਿੱਚ ਹਰ ਕੋਈ ਮਿੱਠਾ ਸੁਣਨਾ ਚਾਹੁੰਦਾ ਵਾ, ਕੋਈ ਕੌੜੇ ਬੋਲਾਂ ਨੂੰ ਸੁਣਨਾ ਨਹੀਂ ਚਾਹੁੰਦਾ। ਪਰ ਜਿਹੜਾ ਕੌੜੇ ਬੋਲਾਂ ਨੂੰ ਜਰ ਜਾਵੇ, ਉਹ ਹੁੰਦਾ ਅਸਲ ਜਿਗਰੇ ਵਾਲਾ ਬੰਦਾ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵਿੱਚ ਬਹੁਤ ਸਬਰ, ਸੰਤੋਖ, ਧੀਰਜ ਸੀ, ਕਿਉਂਕਿ ਆਪ ਅਕਾਲ ਪੁਰਖ ਦਾ ਰੂਪ ਸਨ। ਜਦੋਂ ਬਾਬਾ ਸ਼੍ਰੀ ਚੰਦ ਜੀ ਨੇ ਲੱਤ ਮਾਰੀ ਸੀ ਗੁਰੂ ਅਮਰਦਾਸ ਜੀ ਨੂੰ, ਤੇ ਗੁਰੂ ਅਮਰਦਾਸ ਜੀ ਨੇ ਕਿਹਾ ਸੀ ਵੀ ਤੁਹਾਡੇ ਕੋਮਲ ਚਰਨਾਂ ਨੂੰ ਮੇਰੇ ਸਖਤ ਸਰੀਰ ਕਰਕੇ ਜੋ ਸੱਟ ਵੱਜੀ ਹੋਣੀ ਵਾ, ਉਹਦੇ ਲਈ ਮੈਂ ਮਾਫ਼ੀ ਮੰਗਦਾ ਵਾਂ। ਬਾਬਾ ਸ਼੍ਰੀ ਚੰਦ ਜੀ ਦੇ ਉਹਨਾਂ ਨੇ ਚਰਨ ਫੜ ਲਏ ਸਨ। ਇੰਨੀ ਨਿਮਰਤਾ ਸੀ ਗੁਰੂ ਅਮਰਦਾਸ ਜੀ ਦੇ ਵਿੱਚ। ਉਹਨਾਂ ਆਖਿਆ, ਮੇਰੇ ਜਵਾਈ ਦੇ ਚਾਚਿਓ ਤੇ ਤਾਇਓ, ਜਿਨ੍ਹਾਂ ਰਾਹਾਂ ਤੋਂ ਤੁਸੀਂ ਲੰਘ ਕੇ ਆਏ ਜੋ, ਉਹਨਾਂ ਰਾਹਾਂ ਤੋਂ ਮੈਂ ਬਲਿਹਾਰ ਜਾਨਾ ਵਾਂ। ਜਿਹਨੂੰ ਤੁਸੀਂ ਨਿਥਾਵਾਂ ਆਖਣ ਡਏ ਜੇ, ਇਹ ਇੱਕ ਦਿਨ ਨਿਥਾਵਿਆਂ ਦਾ ਥਾਂ ਬਣੇਗਾ। ਇਹਦੇ ਦਰ ਤੇ ਵੱਡੀਆਂ ਵੱਡੀਆਂ ਬਾਦਸ਼ਾਹੀਆਂ ਆ ਕੇ ਝੁਕਣਗੀਆਂ। ਉਹ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਉਹੀ ਬਚਨ ਫਿਰ ਅਟਲ ਹੋਏ। ਜਿਹੜੇ ਮਰਜ਼ੀ ਮੁਲਕ ਦਾ ਕੋਈ ਪ੍ਰਧਾਨ ਮੰਤਰੀ, ਰਾਸ਼ਟਰਪਤੀ, ਜੋ ਮਰਜ਼ੀ ਕੋਈ ਵੱਡਾ ਲੀਡਰ ਹੋਵੇ, ਵੱਡੇ ਅਹੁਦੇ ਵਾਲਾ ਹੋਵੇ, ਉਹ ਵੀ ਗੁਰੂ ਰਾਮਦਾਸ ਦੇ ਘਰ ਸਿਰ ਝੁਕਾਉਂਦਾ ਵਾ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਜਿਹੜੀ ਇਹਦੇ ਸਿਰ ਦੇ ਉੱਤੇ ਤੁਸੀਂ ਟੋਕਰੀ ਵੇਂਹਦੇ ਜੋ ਨਾ, ਇਹ ਟੋਕਰੀ ਨਹੀਂ, ਇਹ ਖੁਦਾਈ ਦਾ ਤਾਜ ਵਾ। ਜਿਹੜੀ ਇਹਨੇ ਦਾਲ ਦੀ ਬਾਲਟੀ ਹੱਥ ਦੇ ਵਿੱਚ ਫੜੀ ਹੋਈ ਵਾ, ਇਹਨੇ ਸਾਰੀ ਦੁਨੀਆ ਦਾ ਰਿਜ਼ਕ ਫੜਿਆ ਹੋਇਆ ਵਾ ਹੱਥ ਦੇ ਵਿੱਚ। ਅੱਜ ਵੇਖ ਲਓ, ਇਹੀ ਗੁਰੂ ਰਾਮਦਾਸ ਦੀ ਧਰਤੀ ਵਾ ਜਿੱਥੇ ਕੰਗਾਲ ਤੋਂ ਕੰਗਾਲ ਬੰਦਾ ਵੀ ਭੁੱਖਾ ਨਹੀਂ ਸੌਂਦਾ। 24 ਘੰਟੇ ਸਰੀਰ ਦਾ ਲੰਗਰ ਤੇ ਰੂਹ ਦਾ ਲੰਗਰ ਚੱਲਣ ਡਿਆ ਵਾ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਹੁਕਮ ਕੀਤਾ ਭਾਈ ਜੇਠੇ ਨੂੰ ਵੀ ਤੁਸੀਂ ਅੰਮ੍ਰਿਤਸਰ ਸ਼ਹਿਰ ਜਾ ਕੇ ਵਸਾਓ। ਤੁੰਗ ਪਿੰਡ ਦੇ ਜ਼ਮੀਂਦਾਰਾਂ ਕੋਲੋਂ ਮਹਾਰਾਜ ਸੱਚੇ ਪਾਤਸ਼ਾਹ ਨੇ 500 ਬਿਘਾ ਜ਼ਮੀਨ ਖਰੀਦ ਕੇ ਸਰੋਵਰ ਦਾ ਟੱਪ ਲਾਇਆ। ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਦੀ ਜਿਹੜੀ ਮਹਿਮਾ ਵਾ, ਉਹ ਕਹਿਣ ਤੇ ਕਥਨ ਤੋਂ ਬਾਹਰੀ ਵਾ। ਡਿਠੇ ਸਭੇ ਥਾਉ ਨਹੀਂ ਤੁਧ ਜੇਹਿਆ। ਸੰਤੋ, ਰਾਮਦਾਸ ਸਰੋਵਰ ਨੀਕਾ, ਜੋ ਨਾਵੈ ਸੋ ਕੁਲ ਤਰਾਵੈ, ਉਧਾਰ ਹੋਆ ਹੈ ਜੀ ਕਾ। ਸੋ ਗੁਰ ਪਿਆਰਿਓ, ਭੁੱਲਾਂ ਚੁੱਕਾਂ ਦੀ ਖਿਮਾ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਹੋਰ ਸਿੱਖ ਇਤਿਹਾਸ ਤੇ ਗੁਰਬਾਣੀ ਨਾਲ ਸੰਬੰਧਿਤ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।